ਅ, ਅੱਜ ਅ, ਪਿਛਲੇ ਕਾਫੀ ਦਿਨਾਂ ਤੋਂ ਸਿਵਲ ਹਸਪੀਟਲ ਸਿਵਲ ਸਰਜਨ ਦਫ਼ਤਰ ਦੇ ਵਿਖੇ ਪਿਛਲੇ ਪੰਜ ਦਿਨਾਂ ਤੋਂ ਚੋਰੀਆਂ ਹੋ ਰਹੀਆਂ ਨੇ, ਜਿਸ ਦੀ ਅਸੀਂ ਕੰਪਲੇਂਟ ਮਾਡਲ ਟਾਊਨ ਥਾਣੇ ਨੂੰ ਦੋ ਤਿੰਨ ਵਾਰੀ ਕਰ ਚੁੱਕੇ ਹਾਂ। ਬੀਤੀ ਰਾਤ ਫਿਰ ਸਿਵਲ ਸਰਜਨ ਦਫਤਰ ਦੇ ਅਕਾਊਂਟ ਬ੍ਰਾਂਚ ਵਿੱਚ ਚੋਰਾਂ ਨੇ ਫਿਰ ਚੋਰੀ ਕੀਤੀ, ਕਾਫੀ ਨੁਕਸਾਨ ਕੀਤਾ ਗਿਆ। ਸਰਕਾਰੀ ਰਿਕਾਰਡ ਦੀ ਭੰਨ ਤੋੜ ਕੀਤੀ, ਅਲਮਾਰੀਆਂ ਤੋੜੀਆਂ ਗਈਆਂ, ਏਸੀ ਵਗੈਰਾ ਹੋ ਗਏ, ਕੰਪਿਊਟਰ ਹੋ ਗਏ, ਜਿਸ ਕਾਰਨ ਸਰਕਾਰੀ ਜਿਹੜਾ ਕੰਮਕਾਜ ਉਹਦੇ ਵਿੱਚ ਕਾਫੀ ਵਿਘਨ ਪੈ ਰਿਹਾ ਵਾ। ਅਸੀਂ ਪ੍ਰਸ਼ਾਸਨ ਨੂੰ ਫਿਰ ਬੇਨਤੀ ਕਰਦੇ ਹਾਂ ਕਿ ਇਸ ਚੋਰਾਂ ਨੂੰ ਨੱਥ ਪਾਈ ਜਾਵੇ ਤਾਂ ਜੋ ਕੋਈ ਵੱਡੀ ਘਟਨਾ ਅੱਗੇ ਤੋਂ ਨਾ ਹੋ ਸਕੇ।
ਭਰਾਵਾ, ਤੈਨੂੰ ਨਹੀਂ ਪਤਾ, ਤੈਨੂੰ ਨਹੀਂ ਪਤਾ ਵੀ ਦੁਨੀਆ ਪਰੇ ਤੇ ਪਰੇ ਬੈਠੀ ਆ। ਲੱਗਦਾ ਰਾਤ ਨੂੰ ਗੇੜਾ।
ਮੈਨੂੰ ਤਾਂ ਚਿੰਤਾ ਰਾਣੀ ਦੀ ਆ, ਉਹਦਾ ਭੈਣ ਤੋਂ ਜੇ ਕੋਈ ਬਿੱਲ ਬੁਆ ਬਿਮਾਰਾਂ ਵਾਲਾ ਸਾਨੇ ਇਹ ਮੌਕਾ ਦਿਖਾਉਣਾ ਉਹਨਾਂ ਨੂੰ, ਫੇਰ ਚੱਕੀਏ ਸਮਾਨ।
ਪਹਿਲਾਂ ਮੌਕਾ ਵਿਖਾ ਲਾ, ਆਪਾਂ ਪੁਲਿਸ ਸੱਦਣੀ ਆ।
ਲੈ ਕੇ ਆਓ ਜਾ ਕੇ ਉਹਨਾਂ ਨੂੰ।
ਲੈ ਕੇ ਆ ਲੱਗਾ ਫੋਨ ਕਰਨ ਮੈਂ।
ਹੁਣ ਕੀ ਤੱਕ ਚੋਰੀ ਹੋਈ ਇੱਥੋਂ?
ਆ ਦੇਖੋ ਜੀ ਸਾਰੇ।
ਇਧਰੋਂ ਕੱਟਿਆ ਜੀ, ਆਹ ਸਰ ਥੱਲੇ ਆ ਇਹਦਾ ਕੰਪਰੈਸਰ ਕੱਟ ਕੇ ਥੱਲੇ ਰੱਖ ਕੇ ਉੱਤੋਂ ਦੀ ਕੱਟ ਕੇ ਲੈ ਗਏ।
ਸਰ, ਕੰਪਿਊਟਰ ਦਰਾਜਾਂ ਸਾਰੀਆਂ ਤੋੜੀਆਂ, ਵਾਈਫਾਈ ਲੈ ਗਏ ਨੇ ਤੇ ਟੋਨਰ ਲਿਖਿਆ ਸਰ, ਟੋਨਰ।
ਵਾਈਫਾਈ ਦਾ ਨਾ ਸਿਸਟਮ ਹੋਇਆ। ਇਧਰੋਂ।
ਹੈ ਨਾ, ਮਾੜਾ ਹੀ ਆ ਇਹ ਤਾਂ, ਘਰ ਦਾ ਭੇਤੀ ਲੰਕਾ ਢਾਹੇ ਤਾਂ ਉਹ ਹਿਸਾਬ ਆ।
ਇਹ ਹੈਗੇ ਜੀ ਸਾਈਡ ਤੋਂ ਇੱਥੇ ਦੇ ਸੁਪਰਡੈਂਟ ਸਾਹਿਬ ਆ। ਇਹ ਕਹਿੰਦੇ ਜਿਹੜਾ ਏਸੀ ਆ ਨਾ ਜੀ ਆਹ ਵਾਲਾ, ਇਹ ਇਹਨਾਂ ਨੇ ਕੱਟ ਲਿਆ ਉੱਪਰਲੇ ਪਾਸੇ ਸਰ, ਜਿੱਥੇ ਇਨ ਕਰਨਾ ਜੀ ਉੱਥੇ ਇਹਨਾਂ ਨੇ ਉੱਥੇ ਉਹ ਗੱਤਾ ਲਾਇਆ ਜੀ, ਉੱਥੋਂ ਫਿਰ ਵੜ ਗਏ ਅੰਦਰ ਜੀ।
ਉਹ ਪਲਾਈ ਲੱਗੀ ਹੋਈ ਸੀ ਜੀ, ਉੱਥੋਂ ਬੜੇ ਸਰ।
ਹਾਂਜੀ।
ਸਰ, ਅਲਮਾਰੀਆਂ ਵਿੱਚ ਚਾਰ ਪੱਖੇ ਸੀ ਪੁਰਾਣੇ ਨਾ, ਉਤਾਰ ਕੇ ਨਵੇਂ ਲਵਾਏ ਸੀਗੇ, ਉਹ ਰੱਖੇ। ਉਹ ਪੁਰਾਣੇ ਪਾ ਕੇ ਰੱਖੇ ਹੋ ਸੀਗੇ ਜੀ, ਪੁਰਾਣੇ ਸਕੈਨਰ ਦੇ ਲਿਜਾ ਸਕਦੇ ਸੀ ਪਰ ਲਗਾਏ ਨਹੀਂ।
ਲਿਜਾ ਲਿਜਾ ਸਕਦੇ ਸੀ ਪਰ ਇਹਨਾਂ ਲੈ ਗਏ, ਹਾਂ, ਲੈ ਲੈ ਗਏ ਨਹੀਂ ਇਹ ਵੀ।
ਆ ਪਿੱਛੇ ਸੀਗੀਆਂ ਅਲਮਾਰੀਆਂ, ਇਹ ਵੀ ਭੰਨੀਆਂ ਸਰ, ਪਰ ਲਗਾਏ ਨਹੀਂ ਜੀ ਇਹਦੇ ਚੋਂ ਕੁਛ।